ਅੰਦਰੇ ਅੰਦਰ ਖਬਰ ਦੇਣ ਵਾਲਾ ਆਦਮੀ ਖੁਸ਼ ਹੋ ਰਿਹਾ ਸੀ ਕਿ ਮੈਨੂੰ ਇਨਾਮ ਦਿੱਤਾ ਜਾਏਗਾ। ਪਰ ਖਾਨ ਸਾਹਿਬ ਹੁੱਕਾ ਪਾਸੇ ਰੱਖਦਿਆਂ ਹੋਇਆਂ ਬੋਲੇ, ਓਏ ਰਾਮਚੰਦਾ, ਜੇ ਤੇਰੀ ਖਬਰ ਝੂਠੀ ਨਿਕਲੀ ਤੈਨੂੰ ਸੌ ਜੁੱਤੀਆਂ ਲਾਈਆਂ ਜਾਣਗੀਆਂ। ਰਾਮਚੰਦ ਅੰਦਰੋਂ ਡੋਲ ਗਿਆ, ਮੈਂ ਤਾਂ ਇਨਾਮ ਲੈਣ ਆਇਆ ਸੀ, ਅੱਗੋਂ ਜੁੱਤੀਆਂ ਦੀ ਗੱਲ ਹੋ ਗਈ। ਫੇਰ ਖਾਨ ਸਾਹਿਬ ਨੇ ਕੜਕ ਕੇ ਪੁੱਛਿਆ, ਓਏ ਰਾਮਚੰਦਾ, ਜੇ ਤੈਨੂੰ ਸੋਨ ਚਿੜੀ ਮਿਲ ਗਈ ਸੀ ਤੇ ਤੂੰ ਫੜ ਕੇ ਕਿਉਂ ਨਹੀਂ ਲਿਆਇਆ? ਸੋਨ ਚਿੜੀ ਦੋਸਤੋ ਇੱਥੇ ਦਲੇਰ ਕੌਰ ਨੂੰ ਕਿਹਾ ਜਾ ਰਿਹਾ, ਕਿਉਂਕਿ ਇੱਜ਼ਤ ਬੇਗ ਦੀ ਕੈਦ ਚੋਂ ਦਲੇਰ ਕੌਰ ਨੂੰ ਨਿਕਲਿਆ ਹੋਇਆਂ ਗਿਆਰਾਂ ਦਿਨ ਹੋ ਗਏ। ਇਹ ਰਾਮਚੰਦ ਜਿਹੜਾ ਵਾ ਕਰਿਆਨੇ ਦੀ ਦੁਕਾਨ ਕਰਦਾ ਤੇ ਰਾਵੀ ਤੋਂ ਇੱਧਰਲੇ ਪਾਰ ਆ ਰਿਹਾ ਸੀ ਆਪਣੇ ਕਿਸੇ ਕੰਮ ਤੇ ਰਸਤੇ ਵਿੱਚ ਦਲੇਰ ਕੌਰ ਇਹਨੂੰ ਮਿਲ ਜਾਂਦੀ। ਉੱਥੇ ਇਹ ਉਹਨੂੰ ਆਪਣੀਆਂ ਗੱਲਾਂ ਵਿੱਚ ਵਰਗਲਾ ਲੈਂਦਾ ਤੇ ਕਹਿੰਦਾ ਤੇਰਾ ਪਤੀ ਤੁਰਕਾਂ ਨੇ ਕਤਲ ਕਰ ਦਿੱਤਾ, ਜਿਸ ਨਾਲ ਉਹ ਗੱਲ ਦਿਲ ਤੇ ਲਾ ਲੈਂਦੀ ਤੇ ਉੱਥੇ ਬੈਠ ਜਾਂਦੀ। ਦਲੇਰ ਕੌਰ ਰਾਵੀ ਦੇ ਕੰਢੇ ਸਿੰਘਾਂ ਦੇ ਜਥੇ ਲੱਭਣ ਲਈ ਹੱਥ ਪੈਰ ਮਾਰ ਰਹੀ ਹੁੰਦੀ ਆ। ਇਹ ਗੱਲ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸ ਦਿੱਤੀ ਕਿ ਉਹਨੂੰ ਉੱਥੇ ਉਹਦਾ ਧਰਮ ਦਾ ਭਰਾ ਮਿਲ ਪੈਂਦਾ, ਪਰ ਰਾਮਚੰਦ ਉਦੋਂ ਪਹਿਲਾਂ ਉਹਦੇ ਨਾਲ ਗੱਲ ਕਰ ਆਉਂਦਾ ਸੀ। ਸੋ ਫਟਾਫਟ ਖਾਨ ਸਾਹਿਬ ਮੌਲਾ ਬਖਸ਼ ਨੂੰ ਹੁਕਮ ਕਰਦੇ ਕਿ ਦਸ ਪੰਦਰਾਂ ਸਵਾਰ ਘੋੜਸਵਾਰ ਕੱਢੋ ਤੇ ਆ ਰਾਮਚੰਦ ਨੂੰ ਨਾਲ ਲੈ ਕੇ ਜਾਓ, ਇਹਦੀ ਦੱਸੀ ਹੋਈ ਜਗ੍ਹਾ ਤੇ ਜਾਓ ਤੇ ਉਹ ਦਲੇਰ ਕੌਰ ਨੂੰ ਫੜ ਕੇ ਲਿਆਓ। ਤੇ ਜੇਕਰ ਮੌਲਾ ਬਖਸ਼ ਕਹਿੰਦਾ ਜੀ ਨਾ ਮਿਲੇ ਦਲੇਰ ਕੌਰ ਉੱਥੇ, ਤੇ ਕਹਿੰਦਾ ਇਹਦੇ ਪੰਜ ਸੱਤ ਜੁੱਤੇ ਉੱਥੇ ਲਾਇਓ। ਰਾਮਚੰਦ ਅੰਦਰੋਂ ਹੋਰ ਡਰ ਗਿਆ। ਸਰਪੱਟ ਕਿਲ੍ਹੇ ਦਾ ਦਰਵਾਜ਼ਾ ਖੁੱਲ੍ਹਦਾ, ਪੰਦਰਾਂ ਘੋੜਸਵਾਰ ਇੱਕਦਮ ਬਾਹਰ ਨਿਕਲਦੇ। ਰਾਮਚੰਦ ਨੂੰ ਵੀ ਨਾਲ ਲੈ ਲਿਆ ਜਾਂਦਾ। ਉਹਦੀ ਦੱਸੀ ਹੋਈ ਜਗ੍ਹਾ ਤੇ ਜਦੋਂ ਪਹੁੰਚਦੇ ਤੇ ਉੱਥੇ ਕੁਛ ਵੀ ਨਹੀਂ ਹੁੰਦਾ, ਸਿਰਫ ਹਨੇਰਾ। ਪਹਿਰੇਦਾਰ ਤੇ ਸਿਪਾਹੀ ਬਹੁਤ ਗੁੱਸੇ 'ਚ ਆਉਂਦੇ, ਕਿਉਂਕਿ ਇੱਕ ਅੱਧੀ ਰਾਤ ਦੇ ਵੇਲੇ ਸਾਨੂੰ ਉਠਾ ਕੇ ਪਰੇਸ਼ਾਨ ਰਾਮਚੰਦ ਨੇ ਕੀਤਾ। ਦੂਜਾ ਖਾਨ ਸਾਹਿਬ ਨੇ ਕਿਹਾ ਜੇ ਨਾ ਮਿਲੀ ਦਲੇਰ ਕੌਰ ਤੇਰੇ ਜੁੱਤੇ ਲਾਇਓ। ਉਹ ਕਹਿੰਦੇ ਓਏ ਰਾਮਚੰਦਾ, ਤੂੰ ਤੇ ਕਹਿੰਦਾ ਸੀ ਇੱਥੇ ਦਲੇਰ ਕੌਰ ਹੈ ਨਹੀਂ, ਹੁਣ ਦੱਸ ਕੀ ਕਰੀਏ ਤੇਰੇ ਨਾਲ। ਤੁਸੀਂ ਪਹਿਰੇਦਾਰ ਜੀ ਇੱਥੇ ਲਾਗੇ ਛਾਗੇ ਵੇਖੋ, ਇੱਥੇ ਕਿਤੇ ਬੈਠੀ ਹੋਣੀ ਆ। ਪਹਿਰੇਦਾਰ ਤੇ ਸਿਪਾਹੀ ਆਲੇ ਦੁਆਲੇ ਦੇਖਦੇ ਪਰ ਨਹੀਂ, ਕੁਛ ਨਹੀਂ ਉੱਥੇ ਮਿਲਦਾ। ਤਾਂ ਫੌਜਦਾਰ ਰਾਮਚੰਦ ਨੂੰ ਸੱਦ ਕੇ ਉਹਦੇ ਪੰਦਰਾਂ ਵੀਹ ਜੁੱਤੇ ਲਾਉਂਦਾ। ਉਹ ਮਾਲਕੋ ਬਖਸ਼ ਦਿਓ, ਮੇਰੀ ਖਬਰ ਝੂਠੀ ਨਹੀਂ, ਮੈਂ ਉਹਨੂੰ ਇੱਥੇ ਹੀ ਛੱਡ ਕੇ ਗਿਆ ਸੀ, ਪਤਾ ਨਹੀਂ ਉਹ ਕਿੱਧਰ ਉੱਡ ਗਈ, ਅਸਮਾਨ 'ਚ ਉੱਡ ਗਈ ਕਿ ਧਰਤੀ ਨਿਕਲ ਗਈ। ਉੱਧਰ ਦੂਜੀ ਝਾਕੀ ਰਾਵੀ ਦੀਆਂ ਝੱਲਾਂ ਵਿੱਚ ਸੰਘਣੇ ਜੰਗਲ ਵਿੱਚ ਖਾਲਸਾ ਬੈਠਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੋ ਰਿਹਾ ਤੇ ਅੱਠ ਕੁ ਸੌ ਸਿੰਘ ਆ ਜਿਹੜਾ ਉਸ ਦਲ ਦਾ ਉੱਥੇ ਕਾਰੇ ਵਿਹਾਰੇ 'ਚ ਲੱਗਾ। ਕੋਈ ਤਕਰੀਬਨ ਚਾਰ ਕੁ ਸੌ ਸਿੰਘ ਬਾਣੀ ਸੁਣ ਰਿਹਾ, ਕੁਝ ਲੰਗਰ ਪਕਾ ਰਹੇ, ਕੁਝ ਘੋੜਿਆਂ ਦੀ ਸੇਵਾ ਕਰ ਰਹੇ, ਦਸ ਕੁ ਸਿੰਘ ਪਾਸੇ ਬੈਠੇ ਗੁਰਮਤਾ ਕਰ ਰਹੇ। ਗੁਰਮਤਾ ਕਿਹਨਾਂ ਨਾਲ ਕਰ ਰਹੇ? ਕਸੂਰੋਂ ਕੁਝ ਬ੍ਰਾਹਮਣ ਆਏ ਆ। ਕਹਿੰਦੇ ਜੀ ਕਸੂਰ ਦੇ ਨਵਾਬ ਸਾਡੇ ਨਾਲ ਬੜੀ ਜ਼ਿਆਦਤੀ ਕਰਦੇ। ਹਾਂਜੀ ਦੋਸਤ।